ਉਹਨਾਂ ਵਿਦਿਆਰਥੀਆਂ ਦੇ ਲਈ ਜੋ ਕਿ ਵਿਦੇਸ਼ ਦੇ ਵਿੱਚ ਜਾ ਕੇ ਸਟੱਡੀ ਕਰਨ ਦੇ ਚਾਹਵਾਨ ਨੇ ਤੇ ਉਸ ਲਈ ਤਿਆਰੀ ਕਰ ਰਹੇ ਨੇ। ਦਰਅਸਲ ਲਗਾਤਾਰ ਵੱਖ-ਵੱਖ ਮੁਲਕਾਂ ਦੇ ਵੱਲੋਂ ਪਾਬੰਦੀਆਂ ਜਿਹੜੀਆਂ ਲਗਾਈਆਂ ਜਾ ਰਹੀਆਂ ਨੇ ਤੇ ਹੁਣ ਆਸਟ੍ਰੇਲੀਆ ਦੇ ਵਿੱਚ ਵੀ NRI ਵਿਦਿਆਰਥੀਆਂ ਨੇ ਜੋ ਕਿ ਵਿਦੇਸ਼ਾਂ ਤੋਂ ਪੜ੍ਹਨ ਲਈ ਆਉਂਦੇ ਨੇ, ਉਹਨਾਂ ਦੇ ਲਈ ਨਵਾਂ ਫੈਸਲਾ ਕੀਤਾ ਗਿਆ। 2025 ਦੇ ਲਈ ਵਿਦੇਸ਼ੀ ਵਿਦਿਆਰਥੀਆਂ ਦੀ ਗਿਣਤੀ ਸੀਮਤ ਕੀਤੀ ਗਈ ਹੈ, ਘਟਾਈ ਗਈ ਹੈ। 2,70,000 ਵਿਦਿਆਰਥੀਆਂ ਨੂੰ ਆਸਟ੍ਰੇਲੀਆ ਦੇ ਵਿੱਚ ਐਂਟਰੀ ਮਿਲ ਸਕੇਗੀ। ਭਾਰਤ ਅਤੇ ਚੀਨ ਦੇ ਵਿਦਿਆਰਥੀ ਇਸ ਦੀ ਵਜ੍ਹਾ ਕਰਕੇ ਸਭ ਤੋਂ ਵਧੇਰੇ ਪ੍ਰਭਾਵਿਤ ਹੋਣਗੇ। ਵੱਡੀ ਗਿਣਤੀ 'ਚ ਇੱਥੋਂ ਵਿਦਿਆਰਥੀ ਜਾਂਦੇ ਨੇ ਤੇ ਆਸਟ੍ਰੇਲੀਆ ਦੇ ਵਿੱਚ ਪੜ੍ਹਨ ਵਾਲੇ ਵਿਦਿਆਰਥੀ 21% ਚੀਨ ਦੇ ਵਿਦਿਆਰਥੀ ਜਾਂਦੇ ਨੇ, ਜਦਕਿ 16% ਭਾਰਤੀ ਵਿਦਿਆਰਥੀ ਆਸਟ੍ਰੇਲੀਆ ਦੇ ਵਿੱਚ ਪੜ੍ਹਾਈ ਕਰਨ ਲਈ ਜਾਂਦੇ ਨੇ। ਵਿਦਿਆਰਥੀਆਂ ਦੀ ਗਿਣਤੀ ਯੂਨੀਵਰਸਿਟੀ ਦੇ ਵਿੱਚ 1,45,000 ਤੈਅ ਕੀਤੀ ਗਈ ਹੈ। ਪ੍ਰੈਕਟੀਕਲ ਅਤੇ ਹੁਨਰ ਆਧਾਰਿਤ ਕੋਰਸਾਂ ਦੇ ਲਈ 95,000 ਦੀ ਗਿਣਤੀ ਤੈਅ ਕੀਤੀ ਗਈ, ਯਾਨੀ ਕਿ ਇੱਕ ਲਿਮਟ ਤੈਅ ਕਰ ਦਿੱਤੀ ਗਈ ਹੈ ਆਸਟ੍ਰੇਲੀਆ ਦੇ ਵੱਲੋਂ ਕਿ ਕਿੰਨੇ ਲੋਕਾਂ ਨੂੰ ਵੀਜ਼ਾ ਦਿੱਤਾ ਜਾਵੇਗਾ, ਸਟੱਡੀ ਵੀਜ਼ਾ ਦਿੱਤਾ ਜਾਵੇਗਾ ਸਾਲ 2025 ਦੇ ਲਈ। ਤਾਂ ਇਹ ਜੋ ਹੱਦ ਹੈ ਉਹ 2,70,000 ਤੇ ਤੈਅ ਕਰ ਦਿੱਤੀ ਗਈ ਹੈ। ਤੇ ਭਾਰਤ ਤੇ ਚੀਨ ਨਾਲ ਸੰਬੰਧਿਤ ਉਹ ਵਿਦਿਆਰਥੀ ਜੋ ਆਸਟ੍ਰੇਲੀਆ ਦੇ ਵਿੱਚ ਜਾ ਕੇ ਪੜ੍ਹਨ ਦੇ ਇੱਛੁਕ ਸਨ, ਸਟੱਡੀ ਵੀਜ਼ੇ ਤੇ ਜਾਣਾ ਚਾਹੁੰਦੇ ਨੇ, ਉਹਨਾਂ ਦੇ ਲਈ ਇਹ ਅਹਿਮ ਖਬਰ ਹੈ, ਕਿਉਂਕਿ ਦੋਵਾਂ ਮੁਲਕਾਂ ਤੋਂ ਸਭ ਤੋਂ ਵਧੇਰੇ ਤਾਦਾਦ ਦੇ ਵਿੱਚ ਜੋ ਵਿਦਿਆਰਥੀ ਨੇ ਸਟੱਡੀ ਵੀਜ਼ੇ ਦੇ ਉੱਤੇ ਆਸਟ੍ਰੇਲੀਆ ਜਾਂਦੇ ਨੇ ਤੇ ਕਿਹੜੇ ਕੋਰਸਾਂ ਦੇ ਵਿੱਚ ਕਿੰਨੇ ਵਿਦਿਆਰਥੀਆਂ ਦਾ ਦਾਖਲਾ ਹੋ ਸਕੇਗਾ, ਉਸ ਸੰਬੰਧੀ ਵੀ ਇੱਕ ਹੱਦ ਜਿਹੜੀ ਆ ਉਹ ਤੈਅ ਕਰ ਦਿੱਤੀ ਗਈ ਹੈ।
There's about 10% more international students in our universities today than before the pandemic, and about 50% more in our private vocational and training providers. Students are back, but so are the shonks, people that are seeking to exploit this industry to make a quick buck. And we're implementing a number of reforms to tackle that. Today I can announce that, subject to the bill passing, the overall number of international students starting a course next year will be set at 270,000. This includes higher education courses and vocational education and training courses. And what this means is next year that there'll be about the same.
ਉਹਨਾਂ ਵਿਦਿਆਰਥੀਆਂ ਦੇ ਲਈ ਜੋ ਕਿ ਵਿਦੇਸ਼ ਦੇ ਵਿੱਚ ਜਾ ਕੇ ਸਟੱਡੀ ਕਰਨ ਦੇ ਚਾਹਵਾਨ ਨੇ ਤੇ ਉਸ ਲਈ ਤਿਆਰੀ ਕਰ ਰਹੇ ਨੇ। ਦਰਅਸਲ ਲਗਾਤਾਰ ਵੱਖ-ਵੱਖ ਮੁਲਕਾਂ ਦੇ ਵੱਲੋਂ ਪਾਬੰਦੀਆਂ ਜਿਹੜੀਆਂ ਲਗਾਈਆਂ ਜਾ ਰਹੀਆਂ ਨੇ ਤੇ ਹੁਣ ਆਸਟ੍ਰੇਲੀਆ ਦੇ ਵਿੱਚ ਵੀ NRI ਵਿਦਿਆਰਥੀਆਂ ਨੇ ਜੋ ਕਿ ਵਿਦੇਸ਼ਾਂ ਤੋਂ ਪੜ੍ਹਨ ਲਈ ਆਉਂਦੇ ਨੇ, ਉਹਨਾਂ ਦੇ ਲਈ ਨਵਾਂ ਫੈਸਲਾ ਕੀਤਾ ਗਿਆ। 2025 ਦੇ ਲਈ ਵਿਦੇਸ਼ੀ ਵਿਦਿਆਰਥੀਆਂ ਦੀ ਗਿਣਤੀ ਸੀਮਤ ਕੀਤੀ ਗਈ ਹੈ, ਘਟਾਈ ਗਈ ਹੈ। 2,70,000 ਵਿਦਿਆਰਥੀਆਂ ਨੂੰ ਆਸਟ੍ਰੇਲੀਆ ਦੇ ਵਿੱਚ ਐਂਟਰੀ ਮਿਲ ਸਕੇਗੀ। ਭਾਰਤ ਅਤੇ ਚੀਨ ਦੇ ਵਿਦਿਆਰਥੀ ਇਸ ਦੀ ਵਜ੍ਹਾ ਕਰਕੇ ਸਭ ਤੋਂ ਵਧੇਰੇ ਪ੍ਰਭਾਵਿਤ ਹੋਣਗੇ। ਵੱਡੀ ਗਿਣਤੀ 'ਚ ਇੱਥੋਂ ਵਿਦਿਆਰਥੀ ਜਾਂਦੇ ਨੇ ਤੇ ਆਸਟ੍ਰੇਲੀਆ ਦੇ ਵਿੱਚ ਪੜ੍ਹਨ ਵਾਲੇ ਵਿਦਿਆਰਥੀ 21% ਚੀਨ ਦੇ ਵਿਦਿਆਰਥੀ ਜਾਂਦੇ ਨੇ, ਜਦਕਿ 16% ਭਾਰਤੀ ਵਿਦਿਆਰਥੀ ਆਸਟ੍ਰੇਲੀਆ ਦੇ ਵਿੱਚ ਪੜ੍ਹਾਈ ਕਰਨ ਲਈ ਜਾਂਦੇ ਨੇ। ਵਿਦਿਆਰਥੀਆਂ ਦੀ ਗਿਣਤੀ ਯੂਨੀਵਰਸਿਟੀ ਦੇ ਵਿੱਚ 1,45,000 ਤੈਅ ਕੀਤੀ ਗਈ ਹੈ। ਪ੍ਰੈਕਟੀਕਲ ਅਤੇ ਹੁਨਰ ਆਧਾਰਿਤ ਕੋਰਸਾਂ ਦੇ ਲਈ 95,000 ਦੀ ਗਿਣਤੀ ਤੈਅ ਕੀਤੀ ਗਈ, ਯਾਨੀ ਕਿ ਇੱਕ ਲਿਮਟ ਤੈਅ ਕਰ ਦਿੱਤੀ ਗਈ ਹੈ ਆਸਟ੍ਰੇਲੀਆ ਦੇ ਵੱਲੋਂ ਕਿ ਕਿੰਨੇ ਲੋਕਾਂ ਨੂੰ ਵੀਜ਼ਾ ਦਿੱਤਾ ਜਾਵੇਗਾ, ਸਟੱਡੀ ਵੀਜ਼ਾ ਦਿੱਤਾ ਜਾਵੇਗਾ ਸਾਲ 2025 ਦੇ ਲਈ। ਤਾਂ ਇਹ ਜੋ ਹੱਦ ਹੈ ਉਹ 2,70,000 ਤੇ ਤੈਅ ਕਰ ਦਿੱਤੀ ਗਈ ਹੈ। ਤੇ ਭਾਰਤ ਤੇ ਚੀਨ ਨਾਲ ਸੰਬੰਧਿਤ ਉਹ ਵਿਦਿਆਰਥੀ ਜੋ ਆਸਟ੍ਰੇਲੀਆ ਦੇ ਵਿੱਚ ਜਾ ਕੇ ਪੜ੍ਹਨ ਦੇ ਇੱਛੁਕ ਸਨ, ਸਟੱਡੀ ਵੀਜ਼ੇ ਤੇ ਜਾਣਾ ਚਾਹੁੰਦੇ ਨੇ, ਉਹਨਾਂ ਦੇ ਲਈ ਇਹ ਅਹਿਮ ਖਬਰ ਹੈ, ਕਿਉਂਕਿ ਦੋਵਾਂ ਮੁਲਕਾਂ ਤੋਂ ਸਭ ਤੋਂ ਵਧੇਰੇ ਤਾਦਾਦ ਦੇ ਵਿੱਚ ਜੋ ਵਿਦਿਆਰਥੀ ਨੇ ਸਟੱਡੀ ਵੀਜ਼ੇ ਦੇ ਉੱਤੇ ਆਸਟ੍ਰੇਲੀਆ ਜਾਂਦੇ ਨੇ ਤੇ ਕਿਹੜੇ ਕੋਰਸਾਂ ਦੇ ਵਿੱਚ ਕਿੰਨੇ ਵਿਦਿਆਰਥੀਆਂ ਦਾ ਦਾਖਲਾ ਹੋ ਸਕੇਗਾ, ਉਸ ਸੰਬੰਧੀ ਵੀ ਇੱਕ ਹੱਦ ਜਿਹੜੀ ਆ ਉਹ ਤੈਅ ਕਰ ਦਿੱਤੀ ਗਈ ਹੈ।
There's about 10% more international students in our universities today than before the pandemic, and about 50% more in our private vocational and training providers. Students are back, but so are the shonks, people that are seeking to exploit this industry to make a quick buck. And we're implementing a number of reforms to tackle that. Today I can announce that, subject to the bill passing, the overall number of international students starting a course next year will be set at 270,000. This includes higher education courses and vocational education and training courses. And what this means is next year that there'll be about the same